ਪਰ ਤਾਂ ਮੈਂ ਕਹਾਂ ਬਿਸ਼ਾਂਵਾਰੀ ਨਾਂ ਲਾ ਕੇ ਬਿਠਾ ਦਿਨ ਚੜ੍ਹ ਤੋਂ ਪਹਿਲਾ ਪਹਿਲਾ ਸਾਰੇ ਚੋਕੇ ਅੰਦਰ ਦੇ ਦਾਂਗਾ ਇੱਕ ਨਾਂ ਲੈ ਕੇ ਸਾਰੇ ਹੱਪਾ ਲੈਣ ਆਉਂਦੇ ਜੀ ਤੂੰ ਇੱਕ ਨਾਂ ਰੱਖ ਕੇ ਲੈਣੇ ਕਿਸ ਦੀ ਡਿਊਟੀ ਤੇ ਗਾ ਨਹੀਂ ਗਲ ਖਰਾਬ ਕਰਨੀ ਡਿਊਟੀ ਕਿਸੇ ਦੀ ਇੱਥੇ ਸਾਰੇ ਪਿੰਡ ਨਾਂ ਲੈ ਜਿਹੜੇ ਵੇਚਦੇ ਨੇ ਉਹਨਾਂ ਦਾ ਕਿਸੇ ਬੰਦੇ ਦਾ ਨਾਂ ਲੈ ਤੇ ਤੈਨੂੰ ਦੱਸਾਂਗਾ ਕਿ ਕਿਵੇਂ ਹੱਥ ਪੈਂਦਾ ਕਿ ਨਹੀਂ ਪੈਂਦਾ ਛੱਡ ਕੇ ਕੌਣ ਜਾਂਦਾ ਆਪਣ ਨੂੰ ਕਿਹੜਾ ਬੰਦਾ ਬੰਨਦਾ ਆਪਾਂ ਨੂੰ ਆਪਾਂ ਹੀ ਦੱਸ ਸਕਦੇ ਉਹ ਤਾਂ ਮੈਂ ਸੁਣ ਨਹੀਂ ਕਰਨਾ ਆਪਾਂ ਹੀ ਦੱਸ ਸਕਦੇ ਮੇਰੀ ਇੱਕ ਗੱਲ ਸੁਣ ਲਓ ਧਰਮੀ ਹਰ ਬੰਦਾ ਆਪਣੇ ਧਰਮ ਚ ਪਾਵੇਂ ਉਹ ਸਿੱਖਾ ਕਾਂਗਰਸ Hindu ਆ ਪਾਵੇਂ ਸਾਈਆ ਪਾਵੇਂ ਮੁਸਲਮਾਨ ਹੋਵੇ ਧਰਮੀ ਸਾਰੇ ਵੱਖਰੇ ਪਰ ਇਨਸਾਨ ਇੱਕ ਹੁੰਦਾ ਜੇ ਕੋਈ ਫਿਰਲੇ ਪਰਲੇ ਇਨਸਾਨ ਹੈ ਸਾਰੇ ਇਨਸਾਨ ਨਹੀਂ ਬਣ ਸਕਦੇ ਮੈਂ ਤੁਹਾਨੂੰ ਇਹ ਗੱਲ ਕਹਿ ਕੇ ਚੱਲਿਆ ਇਨਸਾਨ ਬਣਾ ਆ ਸਾਡੇ ਤੋਂ ਤੁਹਾਨੂੰ ਬਾਹਰ ਕੋ ਮੇਖ ਜਗਾ ਤੇ ਕਹਿ ਦੋ ਬਦੂਨਤਾ ਸਾਡੀ ਬਾਹਰ ਲੇਖਾ ਹੀ ਤਰਨਾ ਲਿਆ ਫਿਰ ਮੈਂ ਦੱਸਾਂਗਾ ਕੀ ਕਰਾਂ ਕਰਨਾ ਉਹ ਇੱਕ ਨਾ ਕਰਕੇ ਵਿਖਾਓ ਤੇ ਸਾਰਾ ਟੰਪੂ ਨਾ ਮੈਂ ਕਰਦੇ ਤਾਂ ਤੁਹਾਨੂੰ ਤਾਂ ਤੱਕਾ ਦੋ ਸਮਝਣ ਦੇਗਾ ਅਸ਼ਾਰੀ ਪੰਦਤ ਮੈਂ ਕਹੋ ਕਿ ਜਦੋਂ ਲਾਈਵ ਕਰਨ ਦਾ ਪ੍ਰੋਗਰਾਮ ਸਾਰੀ ਦੁਨੀਆ ਦੇਖ ਰਹੀ ਹੈ ਮੇਰਾ ਪ੍ਰੋਗਰਾਮ ਦੇਖਦੇ ਆ ਜਿਹੜੇ ਕੀਂਦੇ ਖਾਂਦੇ ਆ ਪੂਰੀ ਲਿਸਟ ਮਾਲੇਵਾ ਚੌਂਕੀ ਦੇ ਵਿੱਚ ਹੈਗੀ ਆ ਮੰਨੋ ਤੈਨੂੰ ਕਿਉਂਕਿ ਇਹਨਾਂ ਦਾ ਪਰਿਵਾਰ ਦਾ ਬਸੇ ਖੋਦ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਹੈ। ਉਹ ਤਾਂ ਖਾਨ ਵਾਲਾ ਇੱਦਾਂ ਕਹਿੰਦਾ ਬੇਚਣ ਲੱਗਦਾ। ਖਾਨ ਵਾਲਾ ਜਿਹੜਾ ਉਹ ਮਰੀਜ਼ ਹੈ। ਉਹ ਦਿੱਕਤ ਹੈ। ਉਹਦਾ ਇਲਾਜ ਕਰਾਵਾਂਗੇ। ਉਹਨਾਂ ਨੂੰ ਫ੍ਰੀ ਇਲਾਜ ਕਰਾਵੇਗੀ ਸਰਕਾਰ ਉਹਨਾਂ ਦੇ। ਉਹ ਬੱਚਿਆਂ ਦੇ ਰਿਸ਼ਤੇਦਾਰ। ਅ ਮੈਂ ਮਾਪਿਆਂ ਨੂੰ ਕਹਿੰਨਾ ਉਹ ਬੱਚਿਆਂ ਦੇ ਰਿਸ਼ਤੇਦਾਰ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਜਿੰਮੇਵਾਰੀ ਆ। ਮੈਂ ਛਡਾਉਣ ਦਾ ਨੰਬਰ ਨਿਸ਼ਾਨਾ ਖੜਾ ਕੇ ਉਹਨਾਂ ਨੂੰ ਦੇਖਾਂਗੇ ਕਿ ਕਦਨੀ ਫੜਦੇ। ਮੈਂ ਨਾ ਤੇ ਤੁਹਾਡਾ ਪਿੰਡ ਨੰਬਰ ਨਹੀਂ। ਮੈਂ ਜੱਟਾਂ ਜਿਹੜਾ ਨੰਬਰ ਕਹਤਾ ਜਿਹੜਾ ਉਹਨੂੰ ਬੰਦਾ ਮਗਰ ਜਾਏਗਾ। ਪਾਣੀ ਆ ਬੰਬਰਤਾ ਹੋਵੇ ਸਰਪੰਚ ਹੋਵੇ। ਉਹਨੂੰ ਸਾਰਾ ਖਤਮ ਕਰਾਂਗਾ ਵੀ ਨੰਬਰਦਾਰੀ ਖਤਮ ਕਰਾਂਗਾ। ਉਹਦੀ ਸਰਪੰਚੀ ਖਤਮ ਕਰਾਂਗਾ। ਉਹ ਦੇਖ ਕੇ ਖਾਲੇ ਮੈਨੂੰ ਇੱਕ ਬੰਦਾ ਸਾਥ ਪੰਦੀ ਗਿਆ ਬੰਦਾ ਦੀ ਜਮਾਨਤ ਦੇ ਕੇ ਆ। ਇਹ ਪਿੰਡ ਸੰਪਰਦੋਂ ਨਾ ਪਾਣੀ ਨਹੀਂ ਜਾਂਦਾ ਜਿੰਦੀ ਲਾਂ ਜਾਣ ਦੀ ਆ ਪੱਤੇ ਵਾਲੀ ਛਾਕੇ ਵਾਲੀ ਕੌਣੀ ਐ ਕੋਣ। ਦੁਆਰਾ ਵਾਲੀ ਇਹ ਪਿੰਡ ਦੇ ਬੰਦੇ ਸਾਡੇ ਪਿੰਡ ਆ ਕੇ ਖਰਾਫੀ ਕਰਦੇ ਨੇ ਕੋਈ ਕਰਦੀ ਪਾਪਾ 10 ਮਿੰਟ ਤੋਂ ਬਾਅਦ ਆਉਗੀ ਤੇਰੀ ਗਾਲ ਮੇਰੇ ਚਾਹੇ ਸਾਰੇ ਫੋਟੋ ਹੋਏ ਨੇ ਠੀਕ ਆ ਤੇਰਾ ਤੇਰੀ ਫੋਟੋ ਸਾਰੇ ਚਰਨਾਂ ਤੇ ਚੱਲ ਰਹੀ ਤੇਰਾ ਵੀ ਆਪਾ ਦੇਖ ਰਿਹਾ ਕਿ ਤੂੰ ਵੱਡੀ ਵੱਡੀ ਹਿੰਮਤ ਕੀਤੀ ਆ ਗੱਲ ਕਰਨ ਦੀ ਮੈਂ ਤੈਨੂੰ ਵੀ ਐਪਰੀਸ਼ੀਏਟ ਕਰਦਾ ਕਿ ਤੂੰ ਬੜੀ ਵੱਡੀ ਹਿੰਮਤ ਕੀਤੀ ਆ ਬਹੁਤ ਘੱਟ ਨਮਕਾ ਲੰਦੇ ਜਿਹੜੇ ਲੋਕ ਇਹ ਸ਼ਰਮ ਕਹਿਣ ਕਿ ਸਾਡੇ ਪਿੰਡਾਂ ਚ ਚੱਕਾ ਕਰਤਾ ਜ ਸਾਡੇ ਪਿੰਡ ਚ ਚਾਰਜ ਸਾਡੇ ਪਿੰਡ ਦੀ ਕਮੇਟੀ ਬਣਾਈ ਜਾਂਦੇ ਕਿ ਇੱਕ ਬੰਦੇ ਨੂੰ ਬਾਹਰ ਨਾ ਪਾਇਆ ਜਾਵੇ ਸਾਡੇ ਦੇ ਵਿਰੋਧ ਕੇਂਦ ਹੋ ਜਾਂਦਾ ਸਾਡੇ ਇਹ ਤਾਂ ਹਮੇਸ਼ਾ ਮੰਤਰੀ ਚੱਕਾ ਵੀ ਘਸਾਉਣੇ ਨੇ ਆਪਣਾ ਕਰਦੇ ਆ ਬਿਲਕੁਲ ਮੈਨੂੰ ਪਤਾ ਲੱਗਾ ਚ ਬੰਦਾ ਪੱਤ ਗਿਆ ਨਸ਼ੇ ਵਿੱਚ ਤੁਹਾਡੇ ਪਿੰਡ ਦਾ ਮੈਨੂੰ ਬਾਹਰ ਪਤਾ ਉਹ ਚ ਬੰਦਾ ਜਾ ਕੇ ਦੋ ਮੈਂ ਕੱਲ ਤੱਕ ਬੰਦਾ ਫੜਿਆ ਲੈਣਾ ਤੁਹਾਡੇ ਪਿੰਡ ਦਾ ਦਰਾਪਾ ਚ ਗਿਆ ਸੋ ਇੱਕ ਜਣਾ ਨਹੀਂ ਨਸਾ ਦੇ ਚੰਦੇ ਲਾਲ ਆ ਬੰਦੇ ਵੇਚਣ ਦੇ ਰੇਟ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੋਨ ਕਰਦਾ ਵੇ ਗਾਂ ਖਾਂ ਸ਼ਾਂ ਇੱਕ ਵਾਰੀ ਨਾਂ ਲਾ ਕੇ ਬਥਾ ਦਿਨ ਚੜ੍ਹ ਤੋਂ ਪਹਿਲਾਂ ਪਹਿਲਾਂ ਸਾਰੇ ਚੋਕੇ ਅੰਦਰ ਦੇ ਦਾਂਗਾ ਇੱਕ ਨਾਲ ਇੱਕ ਦੇ ਸਾਰੇ ਹੱਪਾ ਲੈਣ ਆਂਦੇ ਦੇ ਤੂੰ ਇੱਕ ਨਾਲ ਕਿ ਰੇਟ ਲੈਣ ਕਿਸ ਦੀ ਡਿਊਟੀ ਤੇ ਉਂਗਲ ਨਹੀਂ ਖਰਾਬ ਕਰਨੀ ਡਿਊਟੀ ਕਿਸੇ ਦੀ ਇਹਦੇ ਸਾਰੇ ਪਿੰਨਾਂ ਨਾਲ ਜਿਹੜੇ ਵੇਚਦੇ ਨੇ ਉਹਨਾਂ ਦਾ ਕਿਸੇ ਬੰਦੇ ਦਾ ਨਾਮ ਹੈ ਤੇ ਤੈਨੂੰ ਦੱਸਾਂਗਾ ਕਿ ਕਿਵੇਂ ਉਹਨਾਂ ਨੂੰ ਹੱਥ ਪੈਂਦਾ ਕਿ ਨਹੀਂ ਪੈਂਦਾ ਛੱਡ ਕੇ ਕੌਣ ਜਾਂਦਾ ਪਿੰਡਵਾਰਿਆਂ ਨੂੰ ਵੱਧ ਪਤਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਿਹੜਾ ਬੰਦਾ ਮੰਨਦਾ ਆਪਾਂ ਨੂੰ ਆਪਾਂ ਹੀ ਦੱਸ ਸਕਦੇ ਉਹ ਤਾਂ ਮੈਂ ਸੁਣ ਲਈ ਗੱਲ ਆਪਾਂ ਹੀ ਦੱਸ ਸਕਦੇ ਮੇਰੀ ਇੱਕ ਗੱਲ ਸੁਣ ਲਓ ਧਰਮੀ ਹਰ ਬੰਦਾ ਆਪਣੇ ਧਰਮ 'ਚ ਪਾਵੇਂ ਉਹ ਸਿੱਖਾ ਕੌਮ ਰਹੇ ਹਿੰਦੂ ਆ ਪਾਵੇਂ ਸਾਈਆ

ਸਾਰੀ ਪੰਜਾਬ ਦਾ ਮੈਂ ਕਹਿੰਦਾ ਕਦੇ ਲਾਈਵ ਚੱਲਦਾ ਹੈ ਉਹ ਪ੍ਰੋਗਰਾਮ ਸਾਰੀ ਦੁਨੀਆ ਦੇਖ ਲਈ ਜਿਹੜਾ ਪ੍ਰੋਗਰਾਮ ਦੇਖਦੇ ਆ ਜਿਹੜੇ ਪਿੰਦੇ ਖਾਂਦੇ ਆ ਪੂਰੀ ਲਿਸਟ ਮਾਨਲੇਵਾਲ ਚੌਕੀ ਦੇ ਵਿੱਚ ਆ ਗਈ ਆ ਮੈਨੂੰ ਦਿਖਾਓ ਕਿਉਂਕਿ ਇਹਨਾਂ ਦਾ ਪਰਿਵਾਰ ਦਾ ਬੱਚੇ ਖੋਦੇ ਜਿਹੜੇ ਉਹਦੇ ਜੇਲ੍ਹ ਦੇ ਵਿੱਚ ਆ ਉਹ ਤਾਂ ਮੈਨੂੰ ਖਾਣ ਵਾਲੇ ਉਹਨਾਂ ਦੇ ਵਿੱਚ ਗੋਲ ਲੱਗਦਾ ਹੈ ਖਾਣ ਵਾਲਾ ਜਿਹੜਾ ਉਹ ਮਰੀਜ਼ ਹੈ ਉਹ ਡਿਕਟਰ ਦਾ ਉਹਦਾ ਇਲਾਜ ਕਰਾਵਾਂਗੇ ਉਹਨਾਂ ਨੂੰ ਫਰੀ ਇਲਾਜ ਕਰਾਵਾਂਗੇ ਕਿਸੇ ਸਰਕਾਰ ਬੱਚਿਆਂ ਦੇ ਵਿੱਚ ਲੋਕ ਮੈਂ ਮਾਪਿਆਂ ਨੂੰ ਕਹਿਣਾ ਉਹ ਬੱਚਿਆਂ ਦੇ ਨਸ਼ੇ ਤੌਰ ਤੇ ਕਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਜ਼ਿੰਮੇਵਾਰੀ ਆ ਮੈਂ ਛਡਾਉਣ ਦਾ ਨਾ ਨਸ਼ਾ ਆਪ ਖੜਾ ਕੇ ਉਹਨਾਂ ਨੂੰ ਦੇਖਾਂਗੇ ਕਿ ਕੰਨੀ ਫੜਦੇ ਨਾਮ ਨਾਲ ਇਹ ਤਾਂ ਨਾਂ ਪਹਿਲਾਂ ਹੀ ਕਰਨੀ ਤੇ ਮੈਂ ਜੱਟਾਂ ਜਿਹੜਾ ਮੈਂ ਕਹਤਾ ਜਿਹੜਾ ਉਹ ਬੰਦਾ ਮਗਰ ਜਾਏਗਾ ਪਾਣਾ ਨੰਬਰ ਦਾ ਹੋਵੇ ਸਰਪੰਚ ਹੋਵੇ ਉਹਨੂੰ ਸਾਰਾ ਖਤਮ ਕਰਾਂਗਾ ਵੀ ਨੰਬਰਦਾਰੀ ਖਤਮ ਕਰਾਂਗਾ ਉਹਦੀ ਸਰਪੰਚੀ ਖਤਮ ਕਰਾਂਗਾ ਉਹ ਦੇਖ ਕੇ ਬਖਾਲੇ ਮੈਨੂੰ ਇੱਕ ਬੰਦਾ ਸਾਥ ਕਰਦੀ ਗਿਆ ਬੰਗਾਲ ਦੀ ਜਵਾਨ ਤੈ ਕਿਹਾ ਇਹ ਬੇਦਸ਼ੱਬਰ ਤੋਂ ਹਾਂ ਪਾਣੀ ਨਹੀਂ ਜਾਂਦਾ ਜਿੰਨੀ ਲਾਂਹ ਜਾਣ ਦੀ ਹੈ ਪੱਤੇ ਵਾਲੀ ਛਾਂਗੇ ਵਾਲੀ ਪਾਣੀਏ ਕੋਲ ਨਿਵਾਰਾ ਵਾਲੀ ਇਹ ਪਿੰਡ ਦੇ ਬੰਦੇ ਸਾਡੇ ਟੰਡਾ ਕੇ ਖਰਾਫੀ ਕਰਨ ਲੱਗੇ ਕੋਈ ਕਰੀ ਨਾ ਪਪਾ 10 ਮਿੰਟ ਤੋਂ ਬਾਅਦ ਲਾਹਗੀ ਤੇਰੀ ਗਾਲ ਮੇਰੇ ਚਾਲੇ ਸਾਰੇ ਫੁੱਟ ਦੇ ਠੀਕਾ ਤੇਰਾ ਤੇਰੀ ਫੋਟੋ ਸਾਰੇ ਚੰਨਾਂ ਤੇ ਚੱਲ ਰਹੀ ਤੇ ਤੇਰਾ ਵੀ ਆਪਾਂ ਦੇਖ ਰਹੇ ਕਿ ਕਿੰਨੀ ਵੱਡੀ ਵੱਡੀ ਹਿੰਦਦ ਕੀਤੀ ਆ ਗੱਲ ਕਰਨ ਦੀ ਮੈਂ ਤੈਨੂੰ ਵੀ ਐਪਰੀਸ਼ੀਏਟ ਕਰਦਾ ਕਿ ਤੂੰ ਬੜੀ ਵੱਡੀ ਹਿੰਦਦ ਕੀਤੀ ਆ ਬਹੁਤ ਘੱਟ ਨੰਮ ਦਾੰਦ ਜਿਹੜੇ ਲੋਕ ਹੈ ਸ਼ਰਮਾਂ ਮਖਾਣ ਕਿ ਸਾਡੇ ਪਿੰਡਾਂ ਚ ਚੁੱਕਾ ਵਿਅਕਤੀ ਸਾਡੇ ਪਿੰਡ ਦੇ ਸਰਾਜ